ਰੌਲਾ ਕੀ ਸੀਗਾ ਕਿ ਦਵਿੰਦਰ ਹੋਰੀਂ ਬੈਠੇ ਆ, ਜਦੋਂ ਸ਼ੁਰੂਆਤ ਹੋਈ ਸੀ ਸਾਡੀ ਰੰਗਰੇਟੇ ਹੋਰਾਂ ਦੇ ਨਾਲ, ਪਹਿਲੀਆਂ ਦੇ ਵਿੱਚ ਜਦੋਂ ਕੰਮ ਚੱਲਿਆ, ਇਹਨਾਂ ਨੇ ਪੰਜ ਸੱਤ ਬੰਦਿਆਂ ਨੇ ਜਦੋਂ ਜਾਤੀਵਾਦ ਦਾ ਮੁੱਦਾ ਪੰਜਾਬ ਦੇ ਵਿੱਚ ਪ੍ਰਸਾਰਿਤ ਤੇ ਪ੍ਰਚਲਿਤ ਕਰਨਾ ਸ਼ੁਰੂ ਕੀਤਾ, ਉਦੋਂ ਚਰਨਜੀਤ ਜੌਹਲ ਸੀਗਾ ਮੁੰਡਾ ਇਹਨਾਂ ਦੇ ਨਾਲ ਦਾ, ਅੱਜ ਆਇਆ ਨਹੀਂ ਉਹ। ਦਵਿੰਦਰ ਭੁੱਲਰ ਹੋਰੀਂ, ਸਾਡਾ ਇੱਕ ਮੈਸੇਂਜਰ ਤੇ ਗਰੁੱਪ ਬਣਿਆ ਸੀਗਾ 5, 7, 10 ਬੰਦਿਆਂ ਦਾ। ਤੇ ਉਦੋਂ ਪੰਜ ਕੁ ਬੰਦੇ ਸੀਗੇ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਜਾਤੀ ਜ਼ਹਿਰ ਫੈਲਾਉਣਾ ਸ਼ੁਰੂ ਕਰਤਾ। ਉਹਦੇ ਵਿੱਚ ਅਸੀਂ ਸੋਚਿਆ ਵੀ ਜੱਟ ਜਥੇਬੰਦੀਆਂ ਬਣਾਉਣ ਦੀ ਵੀ ਲੋੜ ਆ। ਜਿਹੜੀਆਂ ਕਿਸਾਨ ਜਥੇਬੰਦੀਆਂ ਇਹ ਗਿਣੀਆਂ ਤਾਂ ਜੱਟਾਂ ਦੀਆਂ ਜਾਂਦੀਆਂ ਸੀ, ਪਰ ਜਦੋਂ ਜੱਟਾਂ ਨੂੰ ਲੋੜ ਪੈਂਦੀ ਹੈ, ਜੱਟਾਂ ਨਾਲ ਆ ਕੇ ਖੜ੍ਹਦੀਆਂ ਨਹੀਂ ਸੀ। ਤੇ ਭਾਜੀ ਦਵਿੰਦਰ ਸਿੰਘ ਸੇਖੋਂ ਇੱਥੇ ਬੈਠੇ ਆ। ਜਦੋਂ ਅਸੀਂ ਸ਼ੁਰੂਆਤ ਕੀਤੀ ਸੀ ਤੇ ਭਾਜੀ ਦਵਿੰਦਰ ਸਿੰਘ ਨੇ ਮੈਨੂੰ ਫੋਨ ਕਰਕੇ ਕਿਹਾ ਸੀ ਵੀ ਸਿਮਰਜੀਤ, ਤੁਸੀਂ ਕੰਮ ਤਾਂ ਵਿੱਢ ਲਿਆ ਤੇ ਕੰਮ ਇਹ ਬਹੁਤ ਔਖਾ ਹੈ ਸਿਰੇ ਚੜ੍ਹਨਾ, ਵੀ ਇਹੋ ਜਿਹੇ ਮੂਵਮੈਂਟਾਂ ਚਲਾਉਣ ਵਾਸਤੇ ਬੜਾ ਸਮਾਂ ਲੱਗਦਾ। ਪਰ ਹੌਲੀ ਹੌਲੀ ਚਲੋ ਲੋਕਾਂ ਦਾ ਸਾਥ ਜਿਵੇਂ ਮਿਲਣਾ ਸ਼ੁਰੂ ਹੋਇਆ, ਰੰਗਰੇਟੇ ਹੋਰਾਂ ਦਾ ਪਰਚਾ ਕਰਾਇਆ, ਸਾਰੇ ਬੰਦਿਆਂ ਦੇ ਕਰਾਏ। ਉਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ, ਪਿੰਡਾਂ ਦੇ ਵਿੱਚ ਜਿਹੜੇ ਪਿੰਡਾਂ ਦੇ ਮਸਲੇ ਸੀਗੇ, ਉਹਨਾਂ ਨੂੰ ਜਾਤੀ ਰੰਗਤ ਦੇਣੀ ਸ਼ੁਰੂ ਕਰ ਦਿੱਤੀ।
ਰੰਗਰੇਟਾ ਜਿਹੜਾ ਬਹੁਤ ਭੌਂਕਦਾ।
ਹਾਂ, ਲੁਧਿਆਣੇ ਵਾਲਾ। ਉੱਥੋਂ ਸ਼ੁਰੂਆਤ ਹੋਈ ਸਾਰੀ। ਉਸ ਤੋਂ ਬਾਅਦ ਅਸੀਂ ਸੋਚਿਆ ਕਿ ਪੰਜ ਬੰਦੇ ਸਕੂਟਰ ਤੇ ਹੁੰਦੇ ਆ ਤੇ ਜਾ ਕੇ ਪੰਜ ਖੜ੍ਹ ਜਾਂਦੇ ਤੇ ਕਹਿੰਦੇ ਜੀ ਸਾਡੀਆਂ ਪੰਜ ਜਥੇਬੰਦੀਆਂ। ਅਸੀਂ ਆਖਿਆ ਯਾਰ, ਸਾਡਾ ਇੱਕ ਜਥੇਬੰਦੀ ਨਾਲ ਨਹੀਂ ਸਰਦਾ, ਆਪਾਂ ਥੋੜ੍ਹਾ ਜਿਹਾ ਇਹਨਾਂ ਜਥੇਬੰਦੀਆਂ ਨੂੰ ਵਧਾਈਏ। ਤੇ ਹੁਣ ਦੋ ਤਿੰਨ ਸਾਡੀਆਂ ਬਣ ਗਈਆਂ, ਸਰ ਸਿੰਘ ਸੰਧੂ ਹੋਰਾਂ ਨੇ ਬਣਾ ਲਈ ਆ, ਧੰਨਾ ਜੱਟ ਫੈਡਰੇਸ਼ਨ ਬਣਾ ਲਈ ਆ, ਯੂਨਾਈਟਿਡ ਜੱਟ ਫੈਡਰੇਸ਼ਨ, ਅਸੀਂ ਅੰਤਰਰਾਸ਼ਟਰੀ ਜੱਟ ਜਥੇਬੰਦੀ ਬਣਾ ਲਈ। ਸੋ ਇਸ ਕਰਕੇ ਬੰਦੇ ਸਾਰੇ ਇਕੱਠੇ ਹੀ ਆ। ਕਹਿਣ ਤੋਂ ਭਾਵ ਕਿ ਸਾਨੂੰ ਇਹਨਾਂ ਦੇ ਉਲਟ ਜਦੋਂ ਇਹਨਾਂ ਨੇ ਜੱਟਾਂ ਨੂੰ ਟਾਰਗੇਟ ਕਰਨਾ ਸ਼ੁਰੂ ਕਰਤਾ, ਧੀਆਂ ਭੈਣਾਂ ਦੀਆਂ ਗਾਲਾਂ, ਬੁਰੇ ਹਾਲ, ਪਿੰਡਾਂ ਦੇ ਵਿੱਚ ਜਿਹੜਾ ਜਾਤੀ ਰੌਲੇ ਆ ਉਹ ਵਧਾਉਣੇ ਸ਼ੁਰੂ ਕਰਤੇ। ਉਸੇ ਚੱਕਰ ਦੇ ਵਿੱਚ ਹੀ ਆ ਸਾਰਾ ਚੰਦਭਾਨ ਵਾਲਾ ਮਸਲਾ ਨਿਕਲਿਆ। ਰੌਲਾ ਤਾਂ ਇੱਕ ਨਾਲੀ ਦਾ ਸੀਗਾ। ਨਾਲੀ ਦੇ ਮਸਲੇ ਤੋਂ ਜਦੋਂ ਇਹਨੇ ਗਗਨ ਨੇ ਉਹਨਾਂ ਨੂੰ ਸਾਰੀਆਂ ਚੀਜ਼ਾਂ ਨੂੰ ਐਕਸਪੋਜ਼ ਕੀਤਾ, ਉੱਥੇ ਵੀ ਜੱਟ ਜਥੇਬੰਦੀਆਂ ਇਕੱਠੀਆਂ ਹੋਈਆਂ, ਪ੍ਰੈਸ਼ਰ ਵਧਿਆ, ਕਿਤੇ ਨਾ ਕਿਤੇ ਜਾ ਕੇ ਉਹ ਰਾਜੀਨਾਮੇ ਦੇ ਨੇੜੇ ਤੇੜੇ ਗੱਲ ਲੱਗ ਗਈ। ਜਿਹੜੇ ਬਲੈਕਮੇਲਿੰਗ ਵਾਲੇ ਬੰਦੇ ਸੀ, ਇਹਨਾਂ ਨੂੰ ਇਹ ਲੱਗਿਆ ਵੀ ਇਹ ਜਿਹੜਾ ਰੌਲਾ ਇਹ ਤਾਂ ਨਿਬੜ ਗਿਆ, ਸਾਡਾ ਤਾਂ ਸਾਰਾ ਸਿਸਟਮ ਹੀ ਖਤਮ ਹੋ ਗਿਆ। ਉਸ ਤੋਂ ਬਾਅਦ ਇਹਨਾਂ ਦੀ ਇੰਟਰਵਿਊ ਦੇ ਵਿੱਚ, ਗਮਦੂਰ ਸਿੰਘ ਹੋਰਾਂ ਦੀ ਦੇ ਵਿੱਚ ਉਹ ਆਡੀਓ ਵਾਲਾ ਸਾਰਾ ਮਸਲਾ ਆ ਗਿਆ। ਪਹਿਲੀ ਗੱਲ ਤਾਂ ਮੈਂ ਨਿੱਜੀ ਤੌਰ ਤੇ ਅਸੀਂ ਕਿਸੇ ਦੇ ਖਿਲਾਫ ਨਹੀਂ, ਵਿਚਾਰਧਾਰਕ ਲੜਾਈ ਹਰ ਇੱਕ ਬੰਦੇ ਦੀ ਹੁੰਦੀ ਹੈ। ਸੋ ਮੈਂ ਜਿਹੜਾ ਜੱਟ ਬੰਦਾ, ਰਜਿੰਦਰ ਸਿੰਘ ਹੋਰੀਂ ਵੀ ਜੱਟ ਫੈਮਿਲੀ ਨੂੰ ਬਿਲੋਂਗ ਕਰਦੇ ਆ, ਜੱਟ ਬੰਦਾ ਨਾ ਜਿਹੜਾ, ਉਹ ਜਿੰਨੀ ਮਰਜ਼ੀ ਲੜਾਈ ਹੋਵੇ, ਛੇਤੀ ਕੀਤਿਆਂ ਉਹ ਧੀ ਭੈਣ ਤੇ ਪਰਚਾ ਨਹੀਂ ਕਰਾਉਂਦਾ। ਧੀ ਦੀ, ਚਾਹੇ ਧੀਆਂ ਆਪਾਂ ਨੂੰ ਘਰਾਂ ਦੇ ਵਿੱਚ ਆ ਕੇ ਵੀ ਕਈ ਵਾਰੀ ਬੋਲ ਜਾਂਦੀਆਂ, ਹੰਮੇ ਦੇ ਨਾਲ ਵੀ ਬੋਲ ਜਾਂਦੀਆਂ, ਪਿੰਡਾਂ ਦੇ ਵਿੱਚ 100 ਗੱਲਾਂ ਹੋ ਜਾਂਦੀਆਂ ਆਪਣੀਆਂ, ਹਰ ਇੱਕ ਦੇ ਪਿੰਡਾਂ ਦੇ ਮਸਲੇ ਹੁੰਦੇ ਆ। ਜਿਹੜੇ ਬੰਦੇ ਸਿਆਸੀ ਬੰਦੇ ਆ, ਪਿੰਡਾਂ ਦੇ ਵਿੱਚ ਕੋਈ ਨਾ ਕੋਈ ਮਾੜੀ ਮੋਟੀ ਟਸਲ ਚੱਲਦੀ ਰਹਿੰਦੀ ਹੈ ਤੇ ਕੋਈ ਵੀ ਬੰਦਾ ਬੰਦੇ ਨਾਲ ਬੰਦਾ ਲੜਦਾ, ਲੇਡੀਜ਼ ਦਾ ਕੋਈ ਪਰਚਾ ਨਹੀਂ ਕਰਾਉਂਦਾ। ਦੂਜੀ ਗੱਲ ਇਹ ਆ ਕਿ ਗਮਦੂਰ ਸਿੰਘ ਚੰਦਭਾਨ ਦਾ ਤਾਂ ਇਸ ਮਸਲੇ 'ਚ ਕੋਈ ਲੈਣਾ ਦੇਣਾ ਹੀ ਨਹੀਂ ਸੀ। ਜੇ ਪਰਚਾ ਕਰਾਉਣਾ ਸੀ, ਆਪਦੇ ਪਿੰਡ ਦੇ ਬੰਦੇ ਤੇ ਕਰਾਉਂਦੇ। ਜਿਹੜੇ ਬੰਦੇ ਨੇ ਉਹਨਾਂ ਦੀ ਇੰਟਰਵਿਊ ਕੀਤੀ, ਜਿਹੜੇ ਬੰਦੇ ਨੇ ਮਾੜਾ ਬੋਲਿਆ, ਸਾਰਾ ਕੁਝ ਕੀਤਾ, ਰੌਲਾ ਤਾਂ ਗਮਦੂਰ ਸਿੰਘ ਦਾ ਦੀਪ ਸਿੰਘ ਵਾਲੇ ਦਾ ਸੀ, ਚੰਦਭਾਨ ਵਾਲੇ ਗਮਦੂਰ ਸਿੰਘ ਦਾ ਤਾਂ ਕੋਈ ਮਸਲਾ ਹੀ ਨਹੀਂ ਸੀਗਾ।
ਸੋ ਅੱਜ ਸਾਰੇ ਜਣੇ ਇਕੱਠੇ ਹੋਏ ਆ ਇੱਥੇ। ਅਸੀਂ ਆਪਣੀ ਅੰਤਰਰਾਸ਼ਟਰੀ ਜੱਟ ਸਿੱਖ ਭਾਈਚਾਰਾ ਜਥੇਬੰਦੀ ਵੱਲੋਂ, ਦਵਿੰਦਰ ਸਿੰਘ ਹੋਰੀ ਵੀ ਬੈਠੇ ਆ, ਸਾਰਿਆਂ ਵੱਲੋਂ ਅਸੀਂ ਵਿਸ਼ਵਾਸ ਦਿਵਾਉਣੇ ਆ ਕਿ ਸਾਨੂੰ ਤੁਸੀਂ ਜਿੱਥੇ ਵੀ ਬੁਲਾਓਗੇ ਅਸੀਂ ਨਾਲ ਖੜੇ ਆ ਔਰ ਪ੍ਰਸ਼ਾਸਨ ਨੂੰ ਇਹ ਅਪੀਲ ਕਰਦੇ ਆ ਵੀ ਇਹ ਪਰਚਾ ਜਿਹੜਾ ਇਹਨੂੰ ਖਾਰਜ ਕੀਤਾ ਜਾਵੇ। ਵੈਸੇ ਤਾਂ ਕੋਈ ਵੱਡਾ ਪਰਚਾ ਨਹੀਂ ਹੈਗਾ, ਇਹਦੀ ਕੋਈ ਵੈਲਿਊ ਹੀ ਨਹੀਂ ਹੈਗੀ, ਪਰਚਾ ਇਹ ਸਟੈਂਡ ਹੀ ਨਹੀਂ ਕਰਦਾ ਕਿਸੇ ਥਾਂ ਤੇ। ਪਰ ਫਿਰ ਵੀ ਕਹਿਣ ਤੋਂ ਭਾਵ ਹੈਗਾ ਕਿ ਇਹ ਇਹੋ ਜਿਹੀਆਂ ਜਿਹੜੀਆਂ ਹਰਕਤਾਂ ਕਰਦੇ ਆ, ਇਹਨਾਂ ਨੂੰ ਨਹੀਂ ਕਰਨੀਆਂ ਚਾਹੀਦੀਆਂ। ਇੱਕ ਪਾਸੇ ਤਾਂ ਆਪਾਂ ਕਹਿੰਦੇ ਆ ਕਿਸਾਨ ਆਗੂ ਆ, ਦੂਜੀ ਜਿਹੜੀ ਇਹ ਪਰਚੇ ਦੇ ਵਿੱਚ ਸਟੇਟਮੈਂਟ ਦੇ ਰਹੇ ਆ ਤੇ ਪਰਚਾ IPC ਦੇ ਤਹਿਤ ਹੋ ਰਿਹਾ, ਧਾਰਾਵਾਂ ਨਵੀਆਂ ਆ ਗਈਆਂ, ਕਾਨੂੰਨ ਨਵਾਂ ਬਣ ਗਿਆ। ਹੁਣ ਜਾਂ ਤਾਂ ਪਰਚਾ ਦੇਣ ਵਾਲਿਆਂ ਨੂੰ ਨਹੀਂ ਪਤਾ ਤੇ ਜਾਂ ਦਵਾਉਣ ਵਾਲਿਆਂ ਨੂੰ ਨਹੀਂ ਪਤਾ। 66 ਇਹ ਧਾਰਾ ਤਾਂ ਹੁਣ ਸਟੈਂਡ ਹੀ ਨਹੀਂ ਕਰਦੀ। ਸੋ ਇਸ ਕਰਕੇ ਸਾਰੇ ਆਪਾਂ ਇਕੱਠੇ ਹੋਏ ਆ, ਜੋ ਤੁਸੀਂ ਹੁਕਮ ਕਰੋਗੇ, ਮੈਂ ਤੁਹਾਡੇ ਸਾਰਿਆਂ ਤੋਂ ਛੋਟਾ ਹਾਂ, ਤੁਹਾਡਾ ਜੋ ਤੁਸੀਂ ਜਿਵੇਂ ਅੱਗੇ ਲੱਗੋਗੇ, ਅਸੀਂ ਆਪਣੇ ਵੱਲੋਂ, ਸਾਰੀ ਸਿੰਘ ਸੰਧੂ ਵੱਲੋਂ, ਸਾਰੀ ਆਪਣੀ ਯੂਨਾਈਟਿਡ ਜੱਟ ਫੈਡਰੇਸ਼ਨ ਵੱਲੋਂ, ਸਾਰੇ ਭਰਾਵਾਂ ਵੱਲੋਂ ਅਸੀਂ ਤੁਹਾਡੇ ਨਾਲ ਆ, ਡਟ ਕੇ ਗਗਨ ਦੇ ਨਾਲ ਖੜੇ ਆ। ਫਤਿਹ ਬੁਲਾਉਣਾ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੇਨਤੀ ਹੈ ਗੁਰਦੀਪ ਸਿੰਘ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ, ਉਹ ਆ ਕੇ ਆਪਦੇ ਵਿਚਾਰ ਰੱਖਣ। ਗੁਰਦੀਪ ਸਿੰਘ ਢੁੱਡੀ, ਸੂਬਾ ਜਨਰਲ ਸੈਕਟਰੀ ਭਾਰਤੀ ਕਿਸਾਨ ਯੂਨੀਅਨ ਪੰਜਾਬ, ਦਵਿੰਦਰ ਸਿੰਘ ਗਰੇਵਾਲ, ਯੂਨਾਈਟਿਡ ਜੱਟ ਫੈਡਰੇਸ਼ਨ। ਇੱਕ ਹੀ ਆ ਗਏ। ਹਰਦੀਪ ਸਿੰਘ BKU Khosa ਕਿਸਾਨ ਯੂਨੀਅਨ, ਗਮਦੂਰ ਸਿੰਘ ਖੋਸਾ ਯੂਨੀਅਨ, ਦਿਲਬਾਗ ਸਿੰਘ ਫਤਿਹ ਯੂਨੀਅਨ। ਹਾਂ, ਬੋਰਡ ਸਾਹਿਬ, ਤੁਹਾਡੀ ਵੇਟ ਹੋ ਰਹੀ ਹੈ, ਆ ਜਾਓ। ਹੈਲੋ। ਬਿਕਰਮਜੀਤ ਸਿੰਘ ਗਿੱਲ, ਫਤਿਹ ਯੂਨੀਅਨ, ਦਵਿੰਦਰ ਸਿੰਘ ਸੇਖੋਂ, ਮਿਸਲ ਸਤਲੁਜ ਤੇ ਰਵਿੰਦਰਜੀਤ ਸਿੰਘ ਮਿਸਲ ਸਤਲੁਜ। ਇੱਕ ਤਾਂ ਬੇਨਤੀ ਹੈ ਵੀ ਜਿਹੜੀ ਵੀ ਕੋਈ ਸੰਸਥਾ ਰਹਿੰਦੀ ਹੈ, ਉਹ ਆਪਦਾ ਨਾਂ ਤੇ ਨੰਬਰ ਜ਼ਰੂਰ ਐਡ ਕਰਾਓ, ਤਾਂ ਜੋ ਜਿਹੜਾ ਆਪਾਂ ਇਹਨੂੰ ਮਸਲੇ ਨੂੰ ਵਿਚਾਰ ਕੇ ਜਿਹੜੀ ਅਗਲੀ ਰਣਨੀਤੀ ਕੀ ਹੈ, ਉਹਦੇ ਤੇ ਵਿਚਾਰ ਚਰਚਾ ਕਰ ਸਕੀਏ। ਤੇ ਆਪਣੇ ਵਿੱਚ ਬਖਸ਼ੀਸ਼ ਸਿੰਘ ਜੀ ਬੈਠੇ ਆ, ਮੈਂ ਕਹੂੰਗਾ ਵੀ ਸਭ ਤੋਂ ਪਹਿਲਾਂ ਆਪਾਂ ਇਹਨੂੰ ਸ਼ੁਰੂ ਕਰੀਏ, ਵਾਰੀ ਨਾਲ ਆ ਕੇ ਇੱਕ ਇੱਕ ਮੈਂਬਰ ਜਥੇਬੰਦੀ ਦਾ ਆਪਾਂ ਆਪਦੀ ਜਿਹੜੀ ਵਿਚਾਰ ਉਹ ਰੱਖ ਸਕੀਏ, ਉਸ ਤੋਂ ਬਾਅਦ ਆਪਾਂ ਇਹਨੂੰ ਕਿਸੇ ਫਿਰ ਮੁੱਦੇ ਤੇ ਲੈ ਕੇ ਚੱਲਾਂਗੇ।
ਮੈਂ ਤੁਹਾਨੂੰ 2 ਕੁ ਘੰਟੇ ਤੱਕ ਬੈਕ ਕਾਲ ਕਰਦਾ। ਹਾਂਜੀ।
ਤੁਸੀਂ ਆ ਜਾਓ ਜੀ।
ਯੂਨਾਈਟਿਡ ਜੱਟ ਫੈਡਰੇਸ਼ਨ ਇੰਡੀਆ ਦਾ ਪੰਜਾਬ ਪ੍ਰਧਾਨ। ਸਾਡੀ ਜਥੇਬੰਦੀ ਨਿਰੋਲ ਜੱਟਾਂ ਦੀ ਜਥੇਬੰਦੀ ਬਣਾਈ ਗਈ ਆ। ਜਿੱਥੇ ਵੀ ਕਿਤੇ ਕੁਝ ਗਲਤ ਹੋਊਗਾ ਜੱਟਾਂ ਦੇ ਨਾਲ, ਅਸੀਂ ਉੱਥੇ ਸੱਚ ਹੋਊਗਾ ਜਿੱਥੇ, ਉੱਥੇ ਖੜਾਂਗੇ ਜਾ ਕੇ। ਬਾਕੀ ਭੈਣ ਗਗਨਦੀਪ ਤੋਂ ਤੁਸੀਂ ਪੂਰਾ ਮਾਮਲਾ ਸਮਝ ਲਿਆ, ਬਾਈ ਗਮਦੂਰ ਸਿੰਘ ਜੀ ਨੇ ਪੂਰਾ ਮਾਮਲਾ ਦੱਸਤਾ, ਬਾਈ ਗੁਰਪ੍ਰੀਤ ਜੀ ਨੇ ਵੀ ਦੱਸਤਾ ਬਾਕੀ ਦਾ। ਤੇ ਹੁਣ ਜੋ ਵੀ ਅਗਲੀ ਕਾਰਵਾਈ ਹੋਊਗੀ, ਸਾਰੇ ਜਥੇਬੰਦੀਆਂ ਦੇ ਨਾਲ ਮਿਲ ਕੇ ਹੋਊਗੀ ਤੇ ਬਾਕੀ ਸਾਡਾ ਪੂਰਾ ਸਮਰਥਨ ਭੈਣ ਗਗਨਦੀਪ ਦੇ ਨਾਲ ਆ। ਹੁਣ ਜਿਹੜੀ ਗੱਲ ਮੇਨ ਆ ਵੀ ਪਰਚੇ ਦੀ ਗੱਲ ਆ, ਉਹ ਗਮਦੂਰ ਸਿੰਘ ਜਿਨ੍ਹਾਂ ਨੇ ਸਾਰੀ ਆਡੀਓ ਵਗੈਰਾ, ਜੋ ਪ੍ਰੂਫ ਵਗੈਰਾ ਭੈਣ ਗਗਨਦੀਪ ਨੂੰ ਦਿੱਤੇ ਨੇ, ਪਰਚਾ ਤਾਂ ਉਹਨਾਂ ਤੇ ਬਣਦਾ ਸੀ ਨਾ ਜੀ। ਜੇ ਅਸਲ ਦੇ ਵਿੱਚ ਆਪਾਂ ਇਸ ਗੱਲ ਨੂੰ ਦੇਖਿਆ ਜਾਵੇ ਤਾਂ ਭੈਣ ਗਗਨਦੀਪ ਨੂੰ ਇਸ ਵਿੱਚ ਕਿਉਂ ਲੈ ਕੇ ਆਂਦਾ? ਕਿਉਂਕਿ ਪੱਤਰਕਾਰ ਦਾ ਕੰਮ ਆ ਸੱਚ ਦੱਸਣਾ ਤੇ ਉਹਨਾਂ ਨੇ ਸਿਰਫ ਸੱਚ ਹੀ ਦੱਸਿਆ ਸੀਗਾ, ਜਿਹੜਾ ਕਿ ਉਹਨਾਂ ਤੋਂ ਹਜਮ ਨਹੀਂ ਹੋਇਆ ਤੇ ਸੱਚ ਦੀ ਆਵਾਜ਼ ਨੂੰ ਦਬਾਉਣਾ ਚਾਹੁੰਦੇ ਸੀ। ਤੇ ਜਿਹੜਾ ਚੰਦ ਭਾਨ ਦਾ ਮਾਮਲਾ ਸੀ, ਉਹਨੂੰ ਇੱਕ ਹੋਰ ਹੀ ਮੋੜ ਦੇਣ ਦੀ ਖਾਤਰ ਉਹਨਾਂ ਨੇ ਇਹ ਕਹਾਣੀ ਆ ਜਿਹੜਾ ਇਹ ਪਰਚਾ ਵਾ, ਇਹਨੂੰ ਘੜਿਆ ਗਿਆ ਵਾ। ਬਾਕੀ ਸਾਡੀ ਜਥੇਬੰਦੀ ਵੱਲੋਂ ਸਾਰਾ ਸਮਰਥਨ ਭੈਣ ਦੇ ਨਾਲ ਆ। ਜੋ ਵੀ ਅਗਲੀ ਕਾਰਵਾਈ ਹੋਊਗੀ, ਅਸੀਂ ਜੋ ਵੀ ਜਥੇਬੰਦੀਆਂ ਸਾਰੀਆਂ ਫੈਸਲਾ ਲੈਣਗੀਆਂ, ਉਹ ਸਾਨੂੰ ਵੀ ਮਨਜ਼ੂਰ ਹੋਊਗਾ ਤੇ ਭੈਣ ਦੇ ਨਾਲ ਅਸੀਂ ਖੜਾਂਗੇ। ਵਾਹਿਗੁਰੂ ਜੀ ਕਾ ਖਾਲਸਾ।
ਉਸ ਤੋਂ ਬਾਅਦ ਮੈਂ ਬੇਨਤੀ ਕਰੂੰਗਾ ਬਾਈ ਬਖਸ਼ੀਸ਼ ਸਿੰਘ ਖਾਲਸਾ ਜੀ, ਉਹ ਆਪਦਾ ਜਿਹੜਾ ਵਿਚਾਰ ਆ।
ਬਹੁਤ ਪਿੱਛੇ ਜਿਹੇ ਬੈਠੇ ਹੋ, ਅੱਗੇ ਆ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਭ ਤੋਂ ਪਹਿਲੀ ਗੱਲ ਤਾਂ ਇਹ ਆ ਕਿ ਆਪਾਂ ਇੱਥੇ ਇਸ ਲਈ ਇਕੱਤਰ ਹੋਏ ਆ, ਜਿਵੇਂ ਸਾਡੀ ਧੀ ਨੇ ਇਹ ਗੱਲ ਕਹੀ ਆ ਕਿ ਇਹ ਮਸਲਾ ਮੇਰਾ ਨਹੀਂ ਆ, ਇਹ ਮਸਲਾ ਪੰਜਾਬ ਦਾ ਹੈ। ਚੰਦ ਭਾਨ ਵਾਲੇ ਮਸਲੇ ਦੇ ਉੱਤੇ ਜਿੰਨਾ ਨਕਲੀ ਕਾਮਰੇਡਾਂ ਨੇ ਜ਼ੋਰ ਲਾਇਆ ਹੈ ਕਿ ਇਹ ਮਸਲਾ ਦਲਿਤ ਤੇ ਜੱਟਾਂ ਦੇ ਵਿੱਚ ਉਭਾਰ ਕੇ ਇੱਕ ਨਵੀਂ ਖੇਡ ਖੇਡੀ ਜਾਏ, ਜਿਹੜੀ ਕਿ ਪਿੱਛੇ ਦਿੱਲੀ ਦੇ ਤਖਤ ਤੋਂ ਚੱਲਦੀ ਹੈ ਤੇ ਉਹ ਚੱਲਦੀ ਚੱਲਦੀ ਨੂੰ ਅੱਗੇ ਜਿਹੜਾ ਆ ਲੈ ਕੇ ਜਾਣ ਵਾਲੇ ਇਹ ਜਿਹੜੇ ਉਹਨਾਂ ਦੇ ਟੂਲ ਨੇ ਦਿੱਲੀ ਦੇ, ਕਿਉਂਕਿ ਜਦੋਂ ਵੀ ਪੰਜਾਬ ਦੇ ਉੱਤੇ ਦਿੱਲੀ ਨੇ ਹਮਲਾ ਕੀਤਾ ਤਾਂ ਉਸ ਸਮੇਂ ਜਿੰਨੇ ਵੀ ਪੰਜਾਬ ਦੇ ਜਿਹੜੇ ਅਣਖੀ ਲੋਕ ਸੀ, ਉਹਨਾਂ ਨੇ ਪੰਜਾਬ ਦੇ ਲੋਕਾਂ ਦਾ ਸਾਥ ਦਿੱਤਾ, ਨਾ ਕਿ ਦਿੱਲੀ ਦਾ ਸਾਥ ਦਿੱਤਾ। ਪਰ ਜਦੋਂ ਵੀ ਪੰਜਾਬ ਤੇ ਇਦਾਂ ਦੀ ਕੋਈ ਹੋਣੀ ਬਣ ਕੇ ਆਉਂਦੀ ਆ, ਕਾਮਰੇਡ ਸਦਾ ਹੀ ਦੂਜੇ ਪਾਸੇ ਖੜਦੇ ਰਹੇ ਨੇ। ਔਰ ਮੈਂ ਤੁਹਾਨੂੰ ਇਹ ਗੱਲ ਦੱਸ ਦਵਾਂ ਕਿ ਜੇ ਬਹੁਤ ਲੋਕਾਂ ਨੂੰ ਕਾਮਰੇਡ ਸ਼ਬਦ ਦਾ ਵੀ ਬਹੁਤਾ ਜ਼ਿਆਦਾ ਗਿਆਨ ਨਹੀਂ ਹੈ ਕਿ ਅਸਲ 'ਚ ਹੈ ਕੀ ਹੈ ਇਹ।
ਜੇ ਅਸਲ ਕਾਮਰੇਡ ਹੈ ਤਾਂ ਉਹ ਪ੍ਰੋ ਸਟੇਟ ਨਹੀਂ ਹੋ ਸਕਦਾ। ਤਾਂ ਮੈਂ ਕਹਿੰਦਾ ਨਕਲੀ ਕਾਮਰੇਡ ਨੇ। ਜਦੋਂ ਦਰਬਾਰ ਸਾਹਿਬ ਤੇ ਹਮਲਾ ਹੁੰਦਾ ਆ, ਉਦੋਂ ਵੀ ਸਾਊਥ ਦੇ ਵਿੱਚ ਰੈੱਡ ਸਲੂਟ ਲਿਖ ਕੇ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀਆਂ ਤਸਵੀਰਾਂ ਤੇ ਉਹਨਾਂ ਦਾ ਨਾਂ ਜਿਹੜਾ ਹੈ ਉੱਥੇ ਲਿਖਿਆ ਗਿਆ ਸੀ। ਪਰ ਇਹਨਾਂ ਦੀਆਂ ਜਿਵੇਂ ਅਕਾਲੀ ਦਲ ਅੰਮ੍ਰਿਤਸਰ ਦੇ ਬੈਠੇ ਨੇ ਜ਼ਿਲ੍ਹਾ ਪ੍ਰਧਾਨ, ਉਹਨਾਂ ਨੇ ਇਹ ਗੱਲ ਕੀਤੀ ਕਿ ਜਦੋਂ ਇੱਥੇ ਇਹ ਲਹਿਰ ਚੱਲੀ ਆ, ਮੈਂ ਥੋੜ੍ਹਾ ਜਿਹਾ ਡਿਟੇਲ ਨਾਲ ਤੁਹਾਨੂੰ ਦੱਸਾਂਗਾ ਕਿ ਉਦੋਂ ਇਹ ਉਸ ਲਹਿਰ ਦੇ ਖਿਲਾਫ ਹੋਏ। ਹੁਣ ਉਸ ਲਹਿਰ ਦੇ ਖਿਲਾਫ ਹੋਣ ਦਾ ਮਤਲਬ ਇਹ ਸੀ ਕਿ ਜਿਹੜਾ ਦਿੱਲੀ ਦਰਬਾਰ ਨੇ ਸ੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਕੀਤਾ ਆ, ਉਹ ਜਾਇਜ਼ ਆ, ਇਹ ਉਹਨੂੰ ਜਾਇਜ਼ ਮੰਨਦੇ ਸੀ ਕਿ ਉਹ ਸਹੀ ਹੋਇਆ। ਉਦੋਂ ਵੀ ਇਹਨਾਂ ਦਾ ਸਾਰਾ ਜਿਹੜਾ ਲੁੰਗ ਲਾਣਾ ਸੀਗਾ, ਉਹ ਸਾਡੀ ਜਿਹੜੀ ਇਹ ਲਹਿਰ ਸੀ ਉਹਦੇ ਖਿਲਾਫ ਖੜ੍ਹੇ ਆ। ਤਾਂ ਜੇ ਆਪਾਂ ਹੁਣ ਨੇੜੇ ਦੀ ਗੱਲ ਲੈ ਕੇ ਆਈਏ ਤਾਂ ਜਦੋਂ ਕਿਸਾਨ ਸੰਘਰਸ਼ ਸ਼ੁਰੂ ਹੋਇਆ, ਜਿਵੇਂ ਬਾਈ ਜੀ ਨੇ ਇੱਕ ਗੱਲ ਕੀਤੀ ਆ, ਮੈਨੂੰ ਉਸ ਨੁਕਤੇ ਤੇ ਵੀ ਆਪਾਂ ਗੱਲ ਕਰਾਂਗੇ ਕਿ ਇਹਨਾਂ ਨੇ ਕਿਹਾ ਕਿ ਰਜਿੰਦਰਦੀਪ ਸਿੰਘ ਵਾਲਾ ਪਿੰਡ ਦੇ ਗੁਰੂ ਘਰ ਖੜ੍ਹ ਕੇ ਸਹੁੰ ਖਾ ਜੇ। ਬਾਈ ਜੀ, ਉਹ ਗੁਰਦੁਆਰਾ ਸਾਹਿਬ ਨੂੰ ਮੰਨਦੇ ਨਹੀਂ ਹੈ, ਉਹ ਪੰਥ ਦੇ ਜੈਕਾਰੇ ਨੂੰ ਨਹੀਂ ਮੰਨਦੇ, ਉਹ ਕੇਸਰੀ ਨਿਸ਼ਾਨਾਂ ਨੂੰ ਉਹਨਾਂ ਨੇ ਅੱਗ ਲਵਾਈ ਦਿੱਲੀ ਦੇ ਵਿੱਚ, ਠੀਕ ਹੈ ਜੀ। ਉਹਨਾਂ ਨੇ ਸਾਡੇ ਕੌਮੀ ਬੰਦਿਆਂ ਨੂੰ ਗਦਾਰ ਤੱਕ ਕਿਹਾ, ਠੀਕ ਹੈ ਜੀ। ਫਿਰ ਉਹਨਾਂ ਲੋਕਾਂ ਨੂੰ ਆਪਾਂ ਗੁਰਦੁਆਰਾ ਸਾਹਿਬ ਜੇ ਕਵਾਂਗੇ ਤਾਂ ਝੱਟ ਵੜ ਜਾਣਗੇ, ਕਿਉਂਕਿ ਗੁਰਦੁਆਰਾ ਸਾਹਿਬ ਦੀ ਤਾਂ ਉਹਨਾਂ ਨੂੰ ਸ਼ਰਮ ਹੀ ਹੈ ਨਹੀਂ। ਜਦੋਂ ਉਹਨਾਂ ਦੇ ਕਿਰਪਾਨਾਂ ਪਾਏ ਸਿੱਖ ਆਗੂ ਇਹ ਕਹਿਣ ਕਿ ਸਾਨੂੰ ਕੇਸਰੀ ਨਿਸ਼ਾਨਾਂ ਤੋਂ ਇਤਰਾਜ਼ ਆ, ਉਹ ਵੱਡੀ ਸਟੇਜ ਤੋਂ ਇਹਨਾਂ ਦੇ ਵੱਡੇ ਲੀਡਰਾਂ ਨੇ ਦਿੱਲੀ ਦੇ ਵਿੱਚ ਇਹ ਗੱਲ ਕਹੀ ਸੀ। ਸੋ ਇਹਨਾਂ ਨੂੰ ਇਹਨਾਂ ਗੱਲਾਂ ਦਾ ਕੋਈ ਭੈ ਨਹੀਂ ਹੈ। ਜਿੰਨੀਆਂ ਕੁ ਗੱਲਾਂ ਇੱਥੇ ਹੁਣ ਮੇਰੇ ਸਾਹਮਣੇ ਆਈਆਂ ਨੇ, ਮੈਂ ਸੱਚੀ ਕਹਿਣ ਡਿਆ ਕਿ ਕੋਈ ਵੀ ਸਾਡੇ ਨਾਲ ਦੁਸ਼ਮਣੀ ਰੱਖਦਾ ਹੋਏ ਜਾਂ ਸਿਧਾਂਤਕ ਤੌਰ ਤੇ ਸਾਡੇ ਨਾਲ ਦੁਸ਼ਮਣੀ ਰੱਖਦਾ ਹੋਏ, ਤਾਂ ਅਸੀਂ ਇਹ ਮੰਨਦੇ ਹਾਂ ਕਿ ਸਾਹਮਣੇ ਵਾਲਾ ਬੰਦਾ ਪਾਏਦਾਰ ਹੋਣਾ ਚਾਹੀਦਾ, ਕਿਉਂਕਿ ਦੁਸ਼ਮਣ ਦੇ ਵਿੱਚ ਵੀ ਕੋਈ ਤਾਂ ਗੱਲ ਹੋਏ ਕਿ ਅਸੀਂ ਉਹਦੇ ਨਾਲ ਲੜੀਏ, ਕੋਈ ਗੱਲ ਤਾਂ ਹੋਣੀ ਚਾਹੀਦੀ ਹੈ। ਇਹ ਤਾਂ ਗਾਡਰਾਂ ਵਾਲੇ, ਲੋਕਾਂ ਦੀਆਂ ਕਹੀਆਂ, ਲੋਕਾਂ ਦੇ ਖਾਲੇ, ਲੋਕਾਂ ਦੇ ਘਰ ਦੀ ਜ਼ਮੀਨ, ਲੋਕਾਂ ਦੇ ਝੋਨੇ, ਛੋਟੀਆਂ ਛੋਟੀਆਂ ਗੱਲਾਂ ਦੇ ਉੱਤੇ ਜਾ ਕੇ ਰੌਲਾ ਪਵਾ ਕੇ ਵਿੱਚੋਂ ਹਿੱਸੇ ਲੈਣ ਵਾਲੇ ਬੰਦੇ ਨੇ। ਸਾਨੂੰ ਤਾਂ ਇੱਥੇ ਆ ਕੇ ਅੱਜ ਪਤਾ ਲੱਗਾ, ਕਿਉਂਕਿ ਅਸੀਂ ਥੋੜ੍ਹਾ ਦੂਰ ਰਹਿੰਦੇ ਹਾਂ, ਸਾਨੂੰ ਲੋਕਲ ਇਹਨਾਂ ਦਾ ਪਤਾ ਨਹੀਂ ਹੈ। ਰਜਿੰਦਰ ਕਾਮਰੇਡ ਜਿਹੜਾ ਆ, ਮੈਂ ਉਹਨੂੰ ਇਹ ਗੱਲ ਕਹਿਣਾ ਕਿ ਮੈਨੂੰ ਸੱਚੀ ਜਦੋਂ ਉਹ ਗੱਲਬਾਤ ਰੱਖਦਾ ਆ ਕਿਸਾਨਾਂ ਵੱਲੋਂ, ਤਾਂ ਮੈਨੂੰ ਇਹ ਬੜੀ ਵਾਰੀ ਲੱਗਦਾ ਕਿ ਬੇਸ਼ੱਕ ਸਾਡੇ ਆਪੇ 'ਚ ਮਤਭੇਦ ਨੇ, ਪਰ ਉਹ ਗੱਲ ਵਧੀਆ ਰੱਖਦਾ ਆ ਕਿ ਉਹ ਪੜ੍ਹਿਆ ਲਿਖਿਆ ਆ। ਪਰ ਅੱਜ ਜਦੋਂ ਇੱਥੇ ਆ ਕੇ ਮੈਨੂੰ ਸਾਰੀ ਗੱਲ ਦਾ ਪਤਾ ਲੱਗਾ ਆ ਕਿ ਇੱਕ ਪੜ੍ਹਿਆ ਹੋਣਾ ਜਾਂ ਗੱਲਬਾਤ ਰੱਖਣੀ ਹੀ ਇੱਕ ਲਿਆਕਤ ਨਹੀਂ ਹੁੰਦੀ। ਇੱਕ ਮਰਦ ਦੀ ਇਹ ਨਿਸ਼ਾਨੀ ਨਹੀਂ ਹੈ ਕਿ ਉਹ ਚੰਗਾ ਬੋਲ ਲੈਂਦਾ ਆ ਜਾਂ ਚੰਗੀ ਗੱਲ ਕਰ ਲੈਂਦਾ ਆ।
ਚੰਗੀ ਗੱਲ ਕਰਨਾ, ਚੰਗਾ ਬੋਲ ਲੈਣਾ ਤੇ ਆਪਾਂ ਵਕੀਲ ਵੀ ਖੜੇ ਕਰਦੇ ਆ, ਉਹ ਆਪਣੇ ਪੈਸੇ ਲੈ ਕੇ ਸਾਡੀ ਗੱਲ ਰੱਖਦੇ ਆ। ਉਵੇਂ ਹੀ ਇਹ ਬਿਲਕੁਲ ਦੂਜਿਆਂ ਲੋਕਾਂ ਤੋਂ ਪੈਸੇ ਲੈ ਕੇ ਆਪਣੀ ਗੱਲ ਰੱਖਦੇ ਆ। ਇਹ ਬਿਲਕੁਲ ਝੂਠੇ ਵਕੀਲ ਨੇ, ਇਹ ਬਿਲਕੁਲ ਪੈਸੇ ਲੈ ਕੇ ਲੋਕਾਂ ਦੇ ਫੈਸਲੇ ਕਰਾਉਣ ਵਾਲੇ ਲੋਕ ਨੇ। ਸੋ ਅੱਜ ਜਿਹੜੀ ਗੱਲ ਲਈ ਆਪਾਂ ਇਕੱਤਰ ਹੋਏ ਆ, ਉਹ ਮਸਲਾ ਇਹ ਨਹੀਂ ਹੈ। ਮਸਲਾ ਇਹ ਆ ਕਿ ਪੰਜਾਬ ਦੇ ਵਿੱਚ ਇੱਕ ਦੀਪ ਸਿੰਘ ਵਾਲੇ ਦਾ ਰਜਿੰਦਰ ਸਿੰਘ ਨੌਜਵਾਨ ਉੱਠਦਾ ਆ, ਜਿਹੜੇ ਬੰਦੇ ਨੇ ਗੱਲ ਰੱਖੀ ਆ ਉੱਤੇ ਪਰਚਾ ਨਹੀਂ ਕਰਾਉਂਦਾ, ਉਹ ਬੰਦਾ ਇੱਥੇ ਮੌਜੂਦ ਆ, ਉਹ ਕਹਿੰਦਾ ਮੇਰੇ ਤੇ ਪਰਚਾ ਕਰਾਓ, ਮੈਂ ਜੇਲ੍ਹ ਜਾਣ ਲਈ ਤਿਆਰ ਆ। ਔਰ ਰਹੀ ਗੱਲ ਅਗਲੀ, ਜੇ ਇਹ ਕੁੜੀ ਅੰਦਰ ਜਾਂਦੀ ਆ ਤੇ ਆਪਾਂ ਸਮਝਦੇ ਹਾਂ ਕਿ ਰਜਿੰਦਰ ਕਾਮਰੇਡ ਦੀ ਜਿੱਤ ਹੁੰਦੀ ਆ, ਤੇ ਕਿੱਡੀ ਵੱਡੀ ਜਿੱਤ ਹੁੰਦੀ ਆ ਕਿ ਪੰਜਾਬ ਦੀ ਇੱਕ ਮੁਟਿਆਰ, ਜਿਹੜੀ ਪੰਜਾਬ ਦੇ ਵਿੱਚੋਂ ਆਪਾਂ ਕਹਿੰਦੇ ਆ ਕਿ ਪੰਜਾਬ ਦੀ ਇੰਨੇ ਮਾੜੇ ਹਾਲਾਤ ਨੇ ਕਿ ਕੁੜੀਆਂ ਨੰਗ ਧੜੰਗ ਬੁਰੇ ਹਾਲ ਜਿਹੜੇ ਹੋਏ ਪਏ ਆ ਪੰਜਾਬ ਦੇ ਵਿੱਚ, ਗੱਡੀਆਂ ਤੇ ਚੜ੍ਹ ਚੜ੍ਹ ਉਲਟੀਆਂ ਸਿੱਧੀਆਂ ਵੀਡੀਓ ਪਾਉਂਦੀਆਂ ਨੇ। ਜੇ ਇੱਕ ਕੁੜੀ ਸਾਡੀ ਚੰਗੀ ਗੱਲ ਪੰਜਾਬ ਦੀ ਰੱਖ ਰਹੀ ਆ ਤੇ ਪੰਜਾਬ ਦੇ ਅਸਲ ਮੁੱਦਿਆਂ ਨੂੰ ਲੋਕਾਂ ਦੀ ਕਚਹਿਰੀ ਵਿੱਚ ਲੈ ਕੇ ਆ ਰਹੀ ਆ, ਤੇ ਉਹ ਇਹਨਾਂ ਨੂੰ ਥੋੜਾ ਕਦੀ ਵੀ ਨਹੀਂ ਇਹਨਾਂ ਨੂੰ ਇਹ ਗੱਲ ਪਚਦੀ ਹੈ। ਸੋ ਇਸ ਕਰਕੇ ਮੈਂ ਕਹਿੰਦਾ ਕਿ ਹੋਰ ਵੀ ਜਿਹੜੀਆਂ ਕੁੜੀਆਂ ਨੇ ਜਿਹੜੀਆਂ ਬੋਲਦੀਆਂ ਨੇ, ਉਹਨਾਂ ਤੇ ਵੀ ਇਹਨਾਂ ਦੀ ਜਥੇਬੰਦੀ ਵੱਲੋਂ ਪਰਚੇ ਕਰਾਉਣੇ ਚਾਹੀਦੇ ਨੇ, ਕਿਉਂਕਿ ਇਹਨਾਂ ਦੀ ਜਿਹੜੀ ਜਥੇਬੰਦੀ ਆ ਉਹ ਨਾ ਤਾਂ ਸਾਹਮਣੇ ਦਿੱਲੀ ਨਾਲ ਲੜਨ ਜੋਗੀ ਆ, ਨਾ ਕਿਸੇ ਮਰਦ ਨਾਲ ਲੜਨ ਜੋਗੀ ਆ। ਇਹਨਾਂ ਦੀ ਜਥੇਬੰਦੀ ਹੁਣ ਪੰਜਾਬ ਦੇ ਵਿੱਚ ਕੁੜੀਆਂ ਦੇ ਖਿਲਾਫ ਕੇਸ ਕਰੂਗੀ ਤਾਂ ਉਹ ਇਹ ਕੇਸ ਜਿੱਤੇ ਵੀ ਕਰੇਗੀ। ਸੋ ਸਾਡਾ ਮੰਨਣਾ ਇਹੀ ਆ ਕਿ ਕੇਸ ਵਾਪਸ ਕਰਾਉਣਾ ਜਾਂ ਨਾ ਕਰਾਉਣਾ ਨਹੀਂ, ਸਾਡੀ ਡਿਮਾਂਡ ਇਹ ਹੈ ਕਿ ਰਜਿੰਦਰ ਦੀਪ ਸਿੰਘ ਵਾਲਾ ਜਨਤਕ ਤੌਰ ਤੇ ਇਸ ਗੱਲ ਦੀ ਮਾਫੀ ਮੰਗੇ। ਕੇਸ ਨੂੰ ਤਾਂ ਦੇਖ ਲਾਂਗੇ ਜੋ ਵੀ ਹੈ, ਕਿ ਉਸ ਬੰਦੇ ਨੇ ਐਡਾ ਵੱਡਾ ਝੂਠ ਦਾ ਪਲੰਦਾ ਘੜ ਲਿਆ। ਪਹਿਲਾਂ ਤਾਂ ਇਹ ਕਿਹਾ, ਜਿਵੇਂ ਬਾਈ ਨੇ ਕਿਹਾ ਸਹੁੰ ਚੁੱਕ ਜੇ ਤੇ ਝੱਟ ਚੁੱਕ ਜਾਣਗੇ ਸਹੁੰ। ਸਹੁੰ ਵਾਲੇ ਪਾਸੇ ਤਾਂ ਉਹਨਾਂ ਨੂੰ ਲੈ ਕੇ ਨਹੀਂ ਆਉਣਾ, ਉਹਨਾਂ ਨੂੰ ਤੇ ਲੋਕਾਂ ਦੀ ਕਚਹਿਰੀ 'ਚ ਲੈ ਕੇ ਆਉਣਾ ਆ। ਸਹੁੰ ਸੂੰ ਦਾ ਉਹਨਾਂ ਨੂੰ ਕੋਈ ਨਹੀਂ ਹੈ। ਜਿਹੜੇ ਲੋਕਾਂ ਨੇ ਕੇਸਰੀ ਨਿਸ਼ਾਨ ਸਾਹਿਬ ਨੂੰ ਅੱਗ ਲਾਤੀ, ਉਹ ਭਲਾ ਗੁਰਦੁਆਰਾ ਸਾਹਿਬ ਜਾ ਕੇ ਸਹੁੰ ਕਿਉਂ ਨਹੀਂ ਝੂਠੀ ਚੁੱਕ ਲੈਣਗੇ? ਪਰ ਉਹਦੇ ਤੇ, ਉਸ ਬੰਦੇ ਤੇ ਤਾਂ ਬਿਲਕੁਲ ਹੀ ਯਕੀਨ ਨਹੀਂ, ਜਿਹੜਾ ਇੱਕ ਕੁੜੀ ਤੇ ਪਰਚਾ ਕਰਾ ਰਿਹਾ, ਉਹ ਵੀ ਕਿਸੇ ਦੂਜੇ ਬੰਦੇ ਦੀ ਆੜ ਲੈ ਕੇ। ਔਰ ਜਿਹੜੇ ਬੰਦੇ ਤੇ ਪਰਚਾ ਕਰਾਉਣਾ ਚਾਹੀਦਾ ਸੀ, ਉਹ ਇਸ ਸਟੇਜ ਤੋਂ ਕਹਿ ਰਿਹਾ ਹੈ ਕਿ ਮੇਰੇ ਤੇ ਪਰਚਾ ਕਰਾਓ, ਮੈਂ ਗੱਲ ਕੀਤੀ ਹੈ। ਫੇਰ ਜਾ ਕੇ ਗਮਦੂਰ ਤੇ ਪਰਚਾ ਕਰਾਉਂਦੇ ਆ, ਫੇਰ ਉਸ ਚੰਦਭਾਨ ਵਾਲੇ ਤੇ। ਜਿਹੜਾ ਮਸਲਾ ਤੁਹਾਨੂੰ ਮੈਂ ਦੱਸਦਾ ਕਿ ਬੀਜੇਪੀ ਦਾ ਜ਼ੋਰ ਲੱਗਾ ਹੋਇਆ ਕਿ ਪੰਜਾਬ ਦੇ ਵਿੱਚ ਤੁਸੀਂ ਦੇਖਿਆ ਪਿਛਲੇ ਲੰਮੇ ਸਮੇਂ ਤੋਂ ਕੋਈ ਨਾ ਕੋਈ ਬੰਦਾ, ਚਾਹੇ ਕੋਈ ਨਿਹੰਗ ਬਾਣੇ 'ਚ, ਚਾਹੇ ਕੋਈ ਉਸ ਤਰ੍ਹਾਂ ਸਾਬਤ ਸੂਰਤ, ਜਿਵੇਂ ਉਹ ਰਸੂਲਪੁਰ ਵਾਲਾ ਬਾਬਾ, ਇਦਾਂ ਦੇ ਲੋਕਾਂ ਨੂੰ ਖੜੇ ਕੀਤਾ ਹੈ ਤੇ ਬੀਜੇਪੀ ਨੇ ਉਹਨਾਂ ਨੂੰ ਅਡਾਪਟ ਕੀਤਾ। ਮੇਰੇ ਵੱਲ ਮਾੜਾ ਧਿਆਨ ਦਿਓ, ਬੀਜੇਪੀ ਨੇ ਉਹਨਾਂ ਨੂੰ ਅਡਾਪਟ ਕੀਤਾ, ਜਿਹੜਾ ਰਸੂਲਪੁਰ ਵਾਲਾ ਜਿਹੜਾ ਨਿਹੰਗ ਆ, ਜਿਹਨੇ ਜਾ ਕੇ ਉੱਥੇ ਲੰਗਰ ਲਾਇਆ ਸੀਗਾ। ਸੋ ਇਹ ਜਿਹੇ ਕਈ ਬੰਦੇ ਇਹਨਾਂ ਨੇ ਖੜੇ ਕੀਤੇ ਆ। ਤਾਂ ਇਹ ਸਾਰਾ ਇੱਕ ਗਰੁੱਪ ਆ ਕਿ ਪੰਜਾਬ ਦੇ ਵਿੱਚ 27 ਤੋਂ ਪਹਿਲਾਂ ਇੱਕ ਵੱਡੀ ਇਦਾਂ ਦੀ ਲਹਿਰ ਖੜੀ ਕੀਤੀ ਜਾਏ, ਜਿਹੜਾ ਪੰਜਾਬ ਦੇ ਵਿੱਚ, ਪੰਜਾਬ ਵਸਦਾ ਗੁਰਾਂ ਦੇ ਨਾਂ ਆ, ਕਾਮਰੇਡਾਂ ਦੇ ਨਾਂ ਨਹੀਂ ਵਸਦਾ ਹੈ।
ਪੰਜਾਬ ਗੁਰਾਂ ਦੇ ਨਾਂ ਤੇ ਵਸਦਾ ਹੈ ਤੇ ਗੁਰਾਂ ਦੇ ਨਾਂ ਤੇ ਵਸਣ ਵਾਲੇ ਪੰਜਾਬ ਦੇ ਜਿਹੜਾ ਕਲਗੀਧਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਇੱਕ ਬਾਟੇ ਦੇ ਵਿੱਚ ਸਾਨੂੰ ਅੰਮ੍ਰਿਤ ਛਕਾਇਆ ਔਰ ਉੱਥੇ ਕਲਗੀ ਤੋੜਾ ਜਿਹੜਾ ਸੀ ਉਹ ਭਾਈ ਸੰਗਤ ਸਿੰਘ ਦੇ ਸਿਰ ਤੇ ਰੱਖਿਆ। ਬਾਬਾ ਜੀਵਨ ਸਿੰਘ ਨੂੰ ਰੰਗਰੇਟਾ ਗੁਰੂ ਕਾ ਬੇਟਾ ਕਹਿ ਕੇ ਛਾਤੀ ਨਾਲ ਲਾਉਣ ਵਾਲੇ ਸਤਿਗੁਰਾਂ ਦੇ ਅਸੀਂ ਪੈਰੋਕਾਰ ਹਾਂ। ਫਿਰ ਇਸ ਪੰਜਾਬ ਦੀ ਧਰਤੀ ਦੇ ਉੱਤੇ ਦਲਿਤ ਤੇ ਜੱਟ ਜਿਹੜੀ ਗੱਲ ਆ, ਇਹ ਗੱਲ ਹੀ ਨਹੀਂ ਹੋਣੀ ਚਾਹੀਦੀ। ਮੈਂ ਕਹਿੰਦਾ ਕਿ ਇਹ ਸ਼ਬਦ ਹੀ ਜਿਹੜੇ ਪੰਜਾਬ ਦੇ ਵਿੱਚੋਂ ਖਤਮ ਹੋਣੇ ਚਾਹੀਦੇ ਆ। ਸੋ ਮੇਰੀਆਂ ਇੰਨੀਆਂ ਬੇਨਤੀਆਂ ਨੇ, ਅਸੀਂ ਇਹ ਸਾਡੀ ਜਿਹੜੀ ਕੁੜੀ ਆ, ਜਿੰਨਾ ਚਿਰ ਇਹ ਸਟੈਂਡ ਕਰੂਗੀ, ਕਿਉਂਕਿ ਬੇਸ ਇਹ ਕੁੜੀ ਆ, ਅਸੀਂ ਲੜਾਈ ਜ਼ਰੂਰ ਲੜਾਂਗੇ। ਸਾਡੀ ਲੜਾਈ ਦੇ ਵਿੱਚ ਕੋਈ ਘਾਟ ਆ ਜੇ, ਕੋਈ ਇੱਕ ਇੰਨੀ ਵੀ ਸੂਈ ਜਿੰਨੀ ਵੀ ਵਿੱਥ ਜਿਹੜੀ ਆ ਉਹ ਪੈ ਜੇ, ਤੇ ਅਸੀਂ ਦੇਣਦਾਰ ਹੋਵਾਂਗੇ ਪੰਜਾਬ ਦੇ ਲੋਕਾਂ ਦੇ ਤੇ ਇਸ ਭਰੀ ਪੰਚਾਇਤ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।